ਦੋਸਤੋ, 2024 ਦੀ ਲੋਕ ਸਭਾ ਦੀ ਚੋਣ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਨੇ ਆਪਣਾ ਸਿਆਸੀ ਦਾਅ ਖੇਡਤਾ। ਆਮ ਆਦਮੀ ਪਾਰਟੀ ਨੇ ਆਪਣੇ ਜਿਹੜੇ ਸਿਆਸੀ ਪੱਤੇ ਨੇ, ਸਿਆਸੀ ਪੱਤੇ ਉਹ ਖੋਲ੍ਹਤੇ, ਯਾਨੀ ਕਿ 8 ਉਮੀਦਵਾਰਾਂ ਦਾ ਆਮ ਆਦਮੀ ਪਾਰਟੀ ਨੇ ਐਲਾਨ ਕਰਤਾ। ਜਿਹੜੇ 8 ਉਮੀਦਵਾਰਾਂ ਦਾ ਐਲਾਨ ਕੀਤਾ ਆਮ ਆਦਮੀ ਪਾਰਟੀ ਨੇ, ਉਹਨਾਂ ਦੇ ਵਿੱਚੋਂ 5 ਪੰਜਾਬ ਦੇ ਕੈਬਨਿਟ ਮੰਤਰੀ ਨੇ: ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਡਾਕਟਰ ਬਲਵੀਰ ਮੀਤ ਹੇਅਰ, ਲਾਲਜੀਤ ਸਿੰਘ ਭੁੱਲਰ ਤੇ ਕੁਲਦੀਪ ਸਿੰਘ ਧਾਲੀਵਾਲ ਸਾਹਿਬ। 5 ਮੰਤਰੀ ਨੇ ਜਿਹੜੇ MLA ਬਣਦੇ ਨੇ, MLA ਬਣ ਕੇ ਫਿਰ ਕੈਬਨਿਟ ਮਿਨਿਸਟਰ ਬਣਦੇ ਨੇ ਤੇ ਪੰਜਾਬ ਦੇ ਉਹ ਮੰਤਰੀ ਬਣਦੇ ਨੇ, ਪੰਜਾਬ ਦੇ ਵਿੱਚ ਕੰਮਕਾਜ ਕਰ ਰਹੇ ਹੁੰਦੇ ਨੇ। 8 ਉਮੀਦਵਾਰਾਂ ਦੇ ਵਿੱਚੋਂ 5 ਇਹ ਮੰਤਰੀ ਨੇ ਤੇ ਇੱਕ ਹੈਗਾ ਸੁਸ਼ੀਲ ਕੁਮਾਰ ਰਿੰਕੂ, ਕਰਮਜੀਤ ਅਨਮੋਲ ਤੇ ਹੁਣੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਗੁਰਪ੍ਰੀਤ ਸਿੰਘ ਜੇਪੀ ਨੂੰ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਐਲਾਨਤਾ। ਇਹਨਾਂ ਐਲਾਨੇ ਗਏ ਉਮੀਦਵਾਰ ਕੀ ਇਹ ਸੰਕੇਤ ਦੇ ਰਹੇ ਨੇ ਕਿ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ ਹੈਗਾ, ਕੀ ਪਾਰਟੀ ਦੇ ਵਿੱਚ ਧੜੇ ਬਣ ਚੁੱਕੇ ਨੇ, ਕੀ ਪਾਰਟੀ ਦੇ ਵਿੱਚ ਧੜੇਬੰਦੀ ਹੈ, ਕੀ ਇਹ ਉਮੀਦਵਾਰ ਆਪਣੀ ਮਰਜ਼ੀ ਦੇ ਨਾਲ ਐਲਾਨੇ ਗਏ ਨੇ ਜਾਂ ਇਹਨਾਂ ਉਮੀਦਵਾਰਾਂ ਨੂੰ ਆਪਣੀ ਸਾਖ ਬਚਾਉਣ ਦੇ ਲਈ, ਪੋਲੀਟੀਕਲ ਆਪਣਾ ਇੱਕ ਅਕਸ ਬਚਾਉਣ ਦੇ ਲਈ ਮੈਦਾਨ ਦੇ ਵਿੱਚ ਉਤਾਰਿਆ ਗਿਆ? ਦੋਸਤੋ, ਵੱਡੇ ਸਵਾਲ ਨੇ। ਕੀ ਕਿਤੇ ਨਾ ਕਿਤੇ ਕੋਈ ਗੜਬੜ ਹੈ? ਉਹ ਵੀ ਵੱਡੇ ਸਵਾਲ ਨੇ। ਜਿਵੇਂ ਆਪਾਂ ਕੁਝ ਗੱਲਾਂ ਕਰਾਂਗੇ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਕਿਹੜੇ ਨੂੰ ਕਿੱਥੋਂ ਟਿਕਟ ਮਿਲੀ ਹੈ, ਫਿਰ ਉਸ ਤੋਂ ਬਾਅਦ ਆਪਾਂ ਗੜਬੜ ਦੀ ਗੱਲ ਕਰਾਂਗੇ ਕਿ ਗੜਬੜ ਹੈ ਕੀ ਹੈ। ਡਾਕਟਰ ਬਲਵੀਰ ਪਟਿਆਲਾ ਤੋਂ ਨੇ, ਸਿਹਤ ਮੰਤਰੀ ਨੇ ਤੇ ਪਟਿਆਲਾ ਤੋਂ ਲੋਕ ਸਭਾ ਦੀ ਚੋਣ ਦੇ ਵਿੱਚ ਮੈਦਾਨ ਦੇ ਵਿੱਚ ਉਤਾਰਤੇ ਗਏ। ਕੁਲਦੀਪ ਸਿੰਘ ਧਾਲੀਵਾਲ ਸਾਹਿਬ ਅੰਮ੍ਰਿਤਸਰ ਤੋਂ, ਗੁਰਮੀਤ ਖੁੱਡੀਆਂ ਸਾਹਿਬ ਬਠਿੰਡਾ ਤੋਂ ਤੇ ਇਸ ਤਰ੍ਹਾਂ ਗੁਰਮੀਤ ਸਿੰਘ ਮੀਤ ਹੇਅਰ ਸੰਗਰੂਰ ਤੋਂ ਉਹਨਾਂ ਨੂੰ ਉਤਾਰਿਆ ਗਿਆ, ਸੰਗਰੂਰ ਤੋਂ ਮੈਦਾਨ ਦੇ ਵਿੱਚ ਉਤਾਰੇ ਗਏ। ਸੁਸ਼ੀਲ ਕੁਮਾਰ ਰਿੰਕੂ ਜਲੰਧਰ ਤੋਂ MP ਨੇ, ਆਪਾਂ ਜਾਣਦੇ ਹਾਂ। ਗੁਰਪ੍ਰੀਤ ਸਿੰਘ ਜੇਪੀ ਨੇ ਚੰਦ ਦਿਨ ਪਹਿਲਾਂ ਪਾਰਟੀ ਜੁਆਇਨ ਕੀਤੀ ਸੀ, ਪਾਰਟੀ ਨੇ ਫਤਿਹਗੜ੍ਹ ਸਾਹਿਬ ਤੋਂ ਉਹਨਾਂ ਨੂੰ ਉਮੀਦਵਾਰ ਜਿਹੜਾ ਸੀ ਉਹ ਐਲਾਨਤਾ। ਕਰਮਜੀਤ ਸਿੰਘ ਅਨਮੋਲ ਜਿਹੜੇ ਭਗਵੰਤ ਮਾਨ ਸਾਹਿਬ ਦੇ ਬੜੇ ਨਜ਼ਦੀਕੀ ਨੇ, ਉਹ ਨੇੜੇ ਨੇ ਤੇ ਫਿਲਮੀ ਉਹਨਾਂ ਦੀ ਇੱਕ ਦੁਨੀਆ ਇਕੱਠੀ ਸੀ, ਹੁਣ ਸਿਆਸਤ ਦੇ ਵਿੱਚ ਵੀ ਪੈਰ ਪਾ ਲਿਆ ਅਨਮੋਲ ਜੀ ਨੇ ਤੇ ਉਹਨਾਂ ਨੂੰ ਵੀ ਮੈਦਾਨ ਦੇ ਵਿੱਚ ਉਤਾਰਿਆ ਗਿਆ। ਮੈਂ ਤੁਹਾਡੇ ਨਾਲ ਇੱਕ ਸੀਟ ਦੀ ਗੱਲ ਕਰ ਰਿਹਾ, ਮੈਂ ਤੁਹਾਡੇ ਨਾਲ ਹੁਣ ਗੱਲ ਕਰ ਰਿਹਾ ਪਟਿਆਲਾ ਸੀਟ ਦੀ, ਪਟਿਆਲਾ ਲੋਕ ਸਭਾ ਸੀਟ। ਪਹਿਲਾਂ ਤਾਂ ਤੁਸੀਂ ਦੇਖੋ ਕਿ ਪ੍ਰਨੀਤ ਕੌਰ ਜੀ, ਉਹਨਾਂ ਨੇ ਅੱਜ ਬੀਜੇਪੀ ਪਾਰਟੀ ਜੁਆਇਨ ਕਰ ਲਈ। ਉਹ ਸੀਟਿੰਗ MP ਨੇ ਇੱਥੋਂ। ਕੈਪਟਨ ਅਮਰਿੰਦਰ ਸਿੰਘ ਨੂੰ ਆਪਾਂ ਪਤਾ ਹੈ ਜੋ ਵਰਤਾਂਤ ਉਹ ਵਾਪਰਿਆ ਸੀ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਗੱਦੀ ਤੋਂ ਲਾਹ ਕੇ ਸੀਐਮ ਦੀ ਕਾਂਗਰਸ ਦੀ ਹਾਈਕਮਾਨ ਨੇ ਤੇ ਚੰਨੀ ਸਾਹਿਬ ਨੂੰ ਲੈ ਆਂਦਾ ਸੀ। ਕੈਪਟਨ ਸਾਹਿਬ ਪਾਸੇ ਹੋ ਗਏ ਸੀ, ਬੀਜੇਪੀ ਦੇ ਨਾਲ ਉਹ ਆ ਕੇ ਖੜ੍ਹ ਗਏ ਸੀ। ਪਹਿਲਾਂ ਉਹਨਾਂ ਨੇ ਆਪਣੀ ਇੱਕ ਪੰਜਾਬ ਲੋਕ ਕਾਂਗਰਸ ਸ਼ਾਇਦ ਉਹ ਬਣਾਈ ਤੇ ਉਸ ਤੋਂ ਬਾਅਦ ਜਾ ਕੇ ਉਹਨਾਂ ਨੇ ਬੀਜੇਪੀ ਪਾਰਟੀ ਦਾ ਫਿਰ ਉਹਨਾਂ ਨੇ ਪੱਲਾ ਫੜ ਲਿਆ। ਪ੍ਰਨੀਤ ਕੌਰ ਨੂੰ ਕਾਂਗਰਸ ਨੇ ਕੱਢਤਾ ਸੀ ਤੇ ਉਸ ਤੋਂ ਬਾਅਦ ਅੱਜ ਪ੍ਰਨੀਤ ਕੌਰ ਬੀਜੇਪੀ ਪਾਰਟੀ ਜੁਆਇਨ ਕਰ ਗਏ। ਤੇ ਹੁਣ ਤੁਸੀਂ ਦੇਖੋ ਕਿ ਪਟਿਆਲਾ, ਪਹਿਲਾਂ ਮੈਂ ਤੁਹਾਨੂੰ ਆਮ ਆਦਮੀ ਪਾਰਟੀ ਦੇ ਉਹ ਬੰਦੇ, ਸ਼ਖਸੀਅਤਾਂ, ਲੋਕ ਦੱਸਦਾ ਜਿਹੜੇ ਟਿਕਟ ਮੰਗਦੇ ਸੀ ਪਟਿਆਲਾ ਤੋਂ। ਸਭ ਤੋਂ ਪਹਿਲਾਂ ਤਾਂ ਦੇਖੋ ਕਿ ਸੀਐਮ ਦੇ ਮੀਡੀਆ ਸਲਾਹਕਾਰ ਨੇ ਬਲਤੇਜ ਪੰਨੂ ਤੇ ਇੱਕ ਵੱਡੇ ਪੱਤਰਕਾਰ ਨੇ। ਪੰਨੂ ਸਾਹਿਬ ਵੀ ਇਸ ਲਾਈਨ ਦੇ ਵਿੱਚ ਸ਼ਾਮਲ ਸੀ ਕਿ ਪੰਨੂ ਸਾਹਿਬ ਦਾ ਜਿਹੜਾ ਨਾਮ ਹੈ ਬਲਤੇਜ ਪੰਨੂ ਦਾ, ਉਹ ਨਾਮ ਐਲਾਨਿਆ ਜਾਵੇ ਪਟਿਆਲਾ ਤੋਂ। ਤੇ ਜਦੋਂ ਅੱਜ ਡਾਕਟਰ ਬਲਵੀਰ ਨੂੰ ਟਿਕਟ ਅਨਾਉਂਸ ਹੋ ਗਈ ਤਾਂ ਪੰਨੂ ਸਾਹਿਬ ਹੋਰਾਂ ਨੇ ਵਧਾਈਆਂ ਦਿੱਤੀਆਂ ਤੇ ਨਾਲ ਆਪਣੀ ਫੇਸਬੁੱਕ ਦੇ ਉੱਪਰ ਲਿਖਿਆ ਵੀ ਸੀ ਬਲਤੇਜ ਪੰਨੂ ਨੇ ਕਿ ਪਾਰਟੀ ਨੇ ਜੋ ਫੈਸਲਾ ਲਿਆ ਉਹ ਫੈਸਲਾ ਸਾਡੇ ਸਿਰ ਮੱਥੇ, ਅਸੀਂ ਡਾਕਟਰ ਸਾਹਿਬ ਨੂੰ ਜਿਤਾਉਣ ਦੇ ਲਈ ਪੂਰਾ ਆਪਣਾ ਜ਼ੋਰ ਲਾ ਦਿਆਂਗੇ, ਪੂਰੀ ਵਾਹ ਲਾ ਦਿਆਂਗੇ। ਤੇ ਬਲਤੇਜ ਪੰਨੂ ਸਾਹਿਬ ਵੀ ਟਿਕਟ ਮੰਗਦੇ ਸੀ। ਤੇ ਦੂਜੇ ਸੀ ਇੰਦਰਜੀਤ ਸਿੰਘ ਸੰਧੂ, ਜਿਹੜੇ ਲੋਕ ਸਭਾ ਪਟਿਆਲਾ ਦੇ ਇੰਚਾਰਜ ਲਾਏ ਹੋਏ ਸੀ। ਸੰਧੂ ਸਾਹਿਬ ਵੀ ਟਿਕਟ ਮੰਗਦੇ ਸੀ, ਉਹ ਵੀ ਰਹਿ ਗਏ। ਤੇ ਤੀਜੇ ਸੀ ਇੰਟਰਨੈਸ਼ਨਲ ਕਬੱਡੀ ਖਿਡਾਰੀ ਵਿੱਕੀ ਘਨੌਰ, ਉਹ ਵੀ ਲਾਈਨ ਦੇ ਵਿੱਚ ਸੀ ਕਿ ਉਹ ਵੀ ਪਟਿਆਲਾ ਤੋਂ ਚਾਹਵਾਨ ਨੇ ਚੋਣ ਲੜਨ ਦੇ। ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਇੱਕ ਹੋਰ ਨਵੇਂ ਸ਼ਖਸ ਸੀ ਦਲਵੀਰ ਸਿੰਘ ਯੂਕੇ, ਉਹ ਵੀ ਟਿਕਟ ਮੰਗਦੇ ਸੀ। ਉਹ ਕਹਿੰਦੇ ਸੀ ਕਿ ਅਸੀਂ ਵੀ ਚੋਣ ਲੜਨੀ ਹੈ, ਸਾਨੂੰ ਵੀ ਪਾਰਟੀ ਟਿਕਟ ਦੇਵੇ। ਬਲਜਿੰਦਰ ਸਿੰਘ ਢਿੱਲੋਂ ਸਾਹਿਬ ਸੀ, ਉਹ ਵੀ ਟਿਕਟ ਮੰਗਦੇ ਸੀ ਕਿ ਅਸੀਂ ਵੀ ਚੋਣ ਲੜਨੀ ਹੈ, ਸਾਨੂੰ ਵੀ ਟਿਕਟ ਮਿਲੇ। ਹਰਚੰਦ ਬਰਸ਼ਟ ਸਾਹਿਬ ਸੀ, ਬਰਸ਼ਟ ਸਾਹਿਬ ਵੀ ਇਸ ਲਾਈਨ ਦੇ ਵਿੱਚ ਸੀ ਕਿ ਉਹਨਾਂ ਨੂੰ ਵੀ ਪਾਰਟੀ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ। ਯਾਨੀ ਕਿ ਇਹਨਾਂ ਦੇ ਵਿੱਚ ਕੁਝ ਨਾਮ ਸੀ ਜਿਹੜੇ ਟਿਕਟ ਮੰਗਦੇ ਸੀ, ਜ਼ਿਆਦਾਤਰ ਮੈਜੋਰਟੀ ਸੀ। ਤੇ ਦੂਜੇ ਪਾਸੇ ਕੁਝ ਕੁ ਨਾਮ ਸੀ ਜਿਵੇਂ ਬਰਸ਼ਟ ਸਾਹਿਬ ਦਾ ਕਿ ਉਹ ਵੀ ਮੈਦਾਨ ਦੇ ਵਿੱਚ ਉਤਾਰੇ ਜਾ ਸਕਦੇ ਨੇ ਪਾਰਟੀ ਵੱਲੋਂ। ਪਰ ਪਿਛਲੇ ਕੁਝ ਦਿਨਾਂ ਤੋਂ ਜਿਵੇਂ ਅਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਸੀ ਕਿ ਸਾਡੇ ਕੋਲ ਇੱਕ ਅੰਦਰ ਦੀ ਖਬਰ ਸੀ ਕਿ ਜਿਹੜੇ ਮੰਤਰੀ ਨੇ, ਕੈਬਨਿਟ ਮਿਨਿਸਟਰ ਨੇ, ਉਹਨਾਂ ਤੋਂ ਅਸਤੀਫਾ ਪਹਿਲਾਂ ਹੀ ਲਿਆ ਜਾ ਚੁੱਕਿਆ ਸਰਕਾਰ ਵੱਲੋਂ। ਤੇ ਅਸੀਂ ਉਦੋਂ ਹੀ ਗੱਲ ਕਰ ਰਹੇ ਸੀ ਕਿ ਜੇਕਰ ਸਰਕਾਰ ਨੇ ਅਸਤੀਫਾ ਲੈ ਲਿਆ ਤਾਂ ਮੈਜੋਰਟੀ ਹੋਊਗੀ ਕਿ ਜਿਹੜੇ ਕੈਬਨਿਟ ਮਿਨਿਸਟਰ ਨੇ ਇਹ ਚੋਣ ਲੜਨਗੇ। ਹਾਲਾਂਕਿ ਇੱਕ ਖਬਰ ਇਹ ਵੀ ਅੰਦਰੂਨੀ ਸੀ ਕਿ ਜ਼ਿਆਦਾਤਰ ਜਿਹੜੇ ਕੈਬਨਿਟ ਮਿਨਿਸਟਰ ਨੇ ਉਹ ਚੋਣ ਲੜਨ ਤੋਂ ਪੈਰ ਪਿੱਛੇ ਖਿੱਚ ਰਹੇ ਨੇ ਆਪਣੇ। ਜੇਕਰ ਕੈਬਨਿਟ ਮਿਨਿਸਟਰ ਪੈਰ ਪਿੱਛੇ ਖਿੱਚ ਰਹੇ ਸੀ ਆਪਣੇ, ਉਹਨਾਂ ਨੂੰ ਕੀ ਹੁਣ ਕਿਵੇਂ ਫਿਰ ਅੱਗੇ ਕਰਕੇ ਉਤਾਰਿਆ ਗਿਆ, ਇਹ ਵੀ ਇੱਕ ਸਵਾਲ ਬਣਦਾ ਜਿਹੜਾ ਬੜਾ ਕੁਛ ਜੱਗ ਜ਼ਾਹਿਰ ਕਰਦਾ। ਤੇ ਹੁਣ ਤੁਸੀਂ ਦੇਖੋ ਕਿ ਇੱਕ ਸਵਾਲ ਇਹ ਵੀ ਹੈ ਕਿ ਜਿਹੜੇ ਲੋਕ ਟਿਕਟ ਮੰਗਦੇ ਸੀ ਤੇ ਦੂਜਿਆਂ ਨੂੰ ਟਿਕਟ ਮਿਲ ਗਈ, ਕੀ ਹੁਣ ਉਹ ਲੋਕ ਮਦਦ ਕਰਨਗੇ? ਇਹ ਵੀ ਇੱਕ ਵੱਡਾ ਸਵਾਲ ਹੈ। ਮੈਂ ਪਟਿਆਲਾ ਦੀ ਗੱਲ ਕਰ ਰਿਹਾ ਫਿਲਹਾਲ, ਸਿਰਫ ਅਜੇ ਇੱਕ ਵਿਧਾਨ ਸਭਾ, ਇੱਕ ਲੋਕ ਸਭਾ ਹਲਕਾ ਦੀ, ਕੀ ਉਹ ਮਦਦ ਕਰਨਗੇ? ਕਿਉਂਕਿ ਖਬਰਾਂ ਤਾਂ ਅੰਦਰੋਂ ਇਹੋ ਜਿਹੀਆਂ ਵੀ ਹੈਗੀਆਂ ਨੇ ਕਿ ਡਾਕਟਰ ਬਲਵੀਰ ਸਾਹਿਬ ਦੇ ਨਾਲ ਪਟਿਆਲਾ ਜ਼ਿਲ੍ਹਾ ਦੇ ਕਾਫੀ MLA ਲੱਗਦੇ ਨੇ ਕਿ ਉਹਨਾਂ ਨਾਲ ਉਸ ਤਰੀਕੇ ਦੇ ਨਾਲ ਨਹੀਂ ਤੁਰਦੇ ਹੈਗੇ ਜਿਵੇਂ ਪਾਰਟੀ ਦੇ ਸੰਗਠਨ ਦੇ ਵਿੱਚ ਤੁਰਨਾ ਹੁੰਦਾ। ਇੱਕ ਅੰਦਰੂਨੀ ਖਬਰ ਇਹ ਵੀ ਹੈ। ਫਿਰ ਹੁਣ ਸਵਾਲ ਹੈ ਕਿ ਇੱਕ ਤਾਂ ਉਹ ਲੋਕ ਨੇ ਜਿਹੜੇ ਲੋਕ ਟਿਕਟ ਮੰਗਦੇ ਸੀ, ਕਿ ਉਹ ਹੁਣ ਸਾਰੇ ਨਾਲ ਚੱਲਣਗੇ, ਕਿ ਸਾਰੇ ਮਦਦ ਕਰਨਗੇ ਉਹ, ਜਾਂ ਫਿਰ ਕਿਤੇ ਹੋਰ ਲਿੰਕ ਵੀ ਹੁੰਦੇ ਨੇ। ਤੇ ਜੇਕਰ ਇਹ ਖਬਰ ਵੀ ਤੁਸੀਂ ਇਹ ਕਹਿ ਲਓ ਕਿ ਇਸ ਖਬਰ ਦੇ ਉੱਪਰ ਆਪਾਂ ਗੌਰ ਕਰੀਏ ਕਿ ਕੁਝ MLA doctor Balvir ਦੇ ਨਾਲ ਲੱਗਦੇ ਨੇ, ਕਿ ਉਹ ਮਦਦ ਕਰਨਗੇ?
ਇਹ ਵੀ ਇੱਕ ਜਿਹੜਾ ਹੈਗਾ ਦੋਸਤੋ ਉਹ ਸਵਾਲ ਹੈ। ਤੇ ਹੁਣ ਤੁਸੀਂ ਦੇਖੋ ਕਿ ਪਟਿਆਲਾ ਜ਼ਿਲ੍ਹਾ ਦੇ ਵਿੱਚ ਕਈ ਚੇਅਰਮੈਨੀਆਂ ਵੀ ਦਿੱਤੀਆਂ ਗਈਆਂ ਨੇ, ਜਿਵੇਂ ਜਿਹੜੇ ਮਨਿੰਦਰਜੀਤ ਸਿੰਘ ਵਿੱਕੀ ਘਨੌਰ ਨੇ, ਉਹਨਾਂ ਨੂੰ ਪੰਜਾਬ ਹੈਲਥ ਕਾਰਪੋਰੇਸ਼ਨ ਸਿਸਟਮ ਦਾ ਵਾਈਸ ਚੇਅਰਮੈਨ ਲਾਇਆ ਗਿਆ। ਤੇ ਦੂਜੇ ਪਾਸੇ ਜਿਹੜੇ ਹੈਗੇ ਨੇ ਆਪਣਾ ਸੰਧੂ ਸਾਹਿਬ, ਇਹਨਾਂ ਨੂੰ ਵੀ ਚੇਅਰਮੈਨੀ ਦਿੱਤੀ ਗਈ ਹੈ। ਜਿਹੜੇ ਇੰਦਰਜੀਤ ਸਿੰਘ ਸੰਧੂ ਲੋਕ ਸਭਾ ਇੰਚਾਰਜ ਨੇ, ਉਹਨਾਂ ਨੂੰ ਵੀ ਚੇਅਰਮੈਨੀ ਹੈ ਜਿਹੜੀ ਉਹ ਦਿੱਤੀ ਗਈ ਹੈ। ਜਿਹੜੇ ਬਲਵਿੰਦਰ ਸਿੰਘ ਝਾੜੂਆਂ ਨੇ, ਉਹਨਾਂ ਨੂੰ ਵੀ PRTC ਦਾ ਵਾਈਸ ਚੇਅਰਮੈਨ ਹੈ ਜੋ ਉਹ ਵਾਈਸ ਚੇਅਰਮੈਨ ਦੋਸਤੋ ਲਾਇਆ ਗਿਆ। ਜਿਹੜੇ ਪ੍ਰਿੰਸੀਪਲ JP Singh ਨੇ, ਉਹਨਾਂ ਨੂੰ ਵੀ ਟੈਕਨੀਕਲ ਐਜੂਕੇਸ਼ਨ ਬੋਰਡ ਦਾ ਚੇਅਰਮੈਨ ਹੈ ਤੇ ਵਾਈਸ ਚੇਅਰਮੈਨ ਹੈ ਉਹ, ਉਹਨਾਂ ਨੂੰ ਵੀ ਦੋਸਤੋ ਲਾਇਆ ਗਿਆ। ਤਾਂ ਹੁਣ ਤੁਸੀਂ ਦੇਖੋ ਕਿ ਇੱਕ ਤਾਂ ਆਪਣਾ ਸੰਗਠਨ ਮਜ਼ਬੂਤ ਕਰਨਾ ਚੇਅਰਮੈਨੀਆਂ ਦੇ ਕੇ ਕਿ ਜੇਕਰ MLA ਮਦਦ ਨਹੀਂ ਕਰਨਗੇ ਤਾਂ ਇਹ ਬਰਾਬਰ ਬੰਦੇ ਖੜ੍ਹੇ ਕਰ ਦਿਓ, ਇਹ ਵੀ ਸਪੋਰਟ ਕਰਨਗੇ, ਇੱਥੋਂ ਸਾਨੂੰ ਵੋਟਾਂ ਪੈ ਜਾਣਗੀਆਂ। ਸੋ ਇਹ ਚੀਜ਼ਾਂ ਬੜੇ ਸੰਕੇਤ ਦਿੰਦੀਆਂ ਨੇ। ਬਹੁਤ ਕੁਛ ਸਮਝਣਾ ਤੁਸੀਂ ਆਪ ਹੁੰਦਾ, ਅਸੀਂ ਸਵਾਲਾਂ ਦੇ ਰੂਪ ਦੇ ਵਿੱਚ ਬਹੁਤ ਸਵਾਲ ਤੁਹਾਨੂੰ ਛੱਡ ਜਾਂਦੇ ਹਾਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੋਰ ਜਿਹੜੀ ਗੱਲਬਾਤ ਹੈ ਇਹਨਾਂ ਅਨਾਉਂਸ ਹੋਈਆਂ ਉਮੀਦਵਾਰੀਆਂ ਬਾਰੇ ਜਾਂ ਫਿਰ ਹੋਰ ਸਿਆਸਤ 'ਤੇ ਗੱਲਬਾਤ ਆਪਾਂ ਕਰਦੇ ਰਹਾਂਗੇ। ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ।